ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਦੇ ਕੰਮ ਆਉਂਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ, ਠੀਕ ਹੈ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ।
ਪ੍ਰਧਾਨ ਜੀ, ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਉਹ ਬਾਤ ਸੁਣੋ, ਇਹ ਸੜਕ ਉਹ ਬਾਤ ਸੁਣੋ। ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਦੇ ਕੰਮ ਆਉਂਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ, ਠੀਕ ਹੈ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ।
ਪ੍ਰਧਾਨ ਜੀ, ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਉਹ ਬਾਤ ਸੁਣੋ, ਇਹ ਸੜਕ ਉਹ ਬਾਤ ਸੁਣੋ। ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਦੇ ਕੰਮ ਆਉਂਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ, ਠੀਕ ਹੈ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ।
ਪ੍ਰਧਾਨ ਜੀ, ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਉਹ ਬਾਤ ਸੁਣੋ, ਇਹ ਸੜਕ ਉਹ ਬਾਤ ਸੁਣੋ। ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਦੇ ਕੰਮ ਆਉਂਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ, ਠੀਕ ਹੈ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ।
ਪ੍ਰਧਾਨ ਜੀ, ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਉਹ
ਬਾਤ ਸੁਣੋ, ਇਹ ਸੜਕ ਉਹ ਬਾਤ ਸੁਣੋ।